ਕਰਦਾ। ਅੱਜ ਦੀ ਪ੍ਰੈਸ ਵਾਰਤਾ ਸਾਡੇ ਮੋਹਾਲੀ ਵਿੱਚ ਹੋਈ ਜਿਹੜੀ ਸੂਬਾ ਕਾਰਜਕਾਰੀ ਬੈਠਕ ਹੈ, ਉਹਦੇ ਸਮਾਪਨ ਤੋਂ ਬਾਅਦ ਰੱਖੀ ਗਈ ਹੈ। ਸਾਡੇ ਵਿੱਚ ਏਬੀਵੀਪੀ ਦੇ ਸੂਬਾ ਸਕੱਤਰ ਸ਼੍ਰੀ ਜਸਕਰਨ ਸਿੰਘ ਭੁੱਲਰ ਜੀ ਮੌਜੂਦ ਨੇ। ਅੱਜ ਦੀ ਪ੍ਰੈਸ ਵਾਰਤਾ ਨੂੰ ਐਡਰੈਸ ਕਰਨਗੇ। ਇਹਨਾਂ ਦੀ ਪੜ੍ਹਾਈ ਮਾਸਟਰਸ ਇਨ ਟੂਰਿਜ਼ਮ ਵਿੱਚ ਪੰਜਾਬ ਯੂਨੀਵਰਸਿਟੀ ਵਿੱਚ ਚੱਲਦੀ ਪਈ ਹੈ ਚੰਡੀਗੜ੍ਹ ਵਿੱਚ। ਆਪ ਜੀ ਫਿਰੋਜ਼ਪੁਰ ਦੇ ਰਹਿਣ ਵਾਲੇ ਹਨ ਤੇ ਦੋ ਹਜ਼ਾਰ ਸਤਾਰਾਂ ਤੋਂ ਏਬੀਵੀਪੀ ਦਾ ਕੰਮ ਦੇਖਦੇ ਹਨ।
ਅਸਾਈਨਮੈਂਟ ਐਸੇ ਨੰਬਰ ਤੇ ਪਾਈ ਹੋਈ ਹੈ।
ਇਹਨਾਂ ਦੇ ਖੱਬੇ ਪਾਸੇ ਬੈਠੇ ਨੇ ਗੁਰਵੀਰ ਸਿੰਘ ਜੀ, ਆਪਣੇ ਸੂਬਾ ਕਾਰਜਕਾਰੀ ਮੈਂਬਰ ਨੇ, ਜਲੰਧਰ ਦੇ ਸੈਂਟਰਲ ਇੰਸਟੀਚਿਊਟ ਆਫ ਟੂਰਸ ਵਿੱਚ ਪੜ੍ਹਦੇ ਨੇ।
ਫੋਟੋ ਪਾਈ, ਫੋਟੋ ਪਾਈ ਆ ਪਾਸਪੋਰਟ ਦੀ।
ਮੇਰੇ ਸੱਜੇ ਪਾਸੇ ਬੈਠੀ ਹੈ ਭੈਣ ਪਲਕ ਵਰਮਾ ਜੀ, ਐਚ ਐਮ ਵੀ ਕਾਲਜ ਵਿੱਚ ਪੜ੍ਹਦੇ ਹਨ, ਏਬੀਵੀਪੀ ਦੇ ਕਾਰਜਕਰਤਾ ਹਨ। ਗੁਰਵੀਰ ਜੀ ਦੇ ਖੱਬੇ ਪਾਸੇ ਬੈਠੇ ਹਨ ਭੈਣ ਕਨਿਕਾ ਵਰਮਾ ਜੀ, ਐਚ ਐਮ ਵੀ ਵਿੱਚ ਬੀਏ ਦੇ ਛਾਤਰਾ ਹਨ ਅਤੇ ਏਬੀਵੀਪੀ ਦਾ ਕੰਮ ਦੇਖਦੇ ਹਨ। ਮੈਂ ਸ਼ਸ਼ੀ ਕੁੰਦਰਾ ਹਾਂ ਜੀ, ਏਬੀਵੀਪੀ ਦਾ ਸੂਬਾ ਸਹਿ ਸਕੱਤਰ ਹਾਂ। ਹੁਣ ਮੈਂ ਇਹ ਪ੍ਰੈਸ ਵਾਰਤਾ ਨੂੰ ਸੰਬੋਧਿਤ ਕਰਨ ਲਈ ਭੁੱਲਰ ਸਾਹਿਬ ਨੂੰ ਆਗਰੇ ਕਰਦਾ ਹਾਂ।
ਪਹਿਲਾਂ ਤਾਂ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੂੰ ਸਭ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਗੁਰੂ ਰਵਿਦਾਸ ਜੀ ਦੇ ਛੇ ਸੌ ਉਣੰਜਵੇਂ ਜਨਮ ਦਿਹਾੜੇ ਦਾ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਅਤੇ ਇਸ ਸਾਡੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਵੱਖ-ਵੱਖ ਚੈਨਲਾਂ ਤੋਂ ਪੱਤਰਕਾਰ, ਮੈਂ ਆਪ ਸਭ ਦਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਵਾਗਤ ਅਤੇ ਧੰਨਵਾਦ ਕਰਦਾ ਕਿ ਤੁਸੀਂ ਹਮੇਸ਼ਾ ਦੀ ਤਰ੍ਹਾਂ ਸਾਡੀ ਆਵਾਜ਼ ਨੂੰ ਇੱਦਾਂ ਹੀ ਲੋਕਾਂ ਦੇ ਵਿੱਚ ਪਹੁੰਚਾਉਂਦੇ ਹੋ।
ਉਹ ਤੁਹਾਨੂੰ ਪਤਾ ਬੀਜੇਪੀ ਦੀ ਆ ਨਾ, ਉਹ ਦੇਖਣਾ ਬੀਜੇਪੀ ਦਾ। ਪਹਿਲੇ ਜਾ ਕੇ
ਜਿਹੜੀ ਅੱਜ ਦੀ ਸਾਡੀ ਪ੍ਰੈਸ ਕਾਨਫਰੰਸ ਹੈ, ਮੋਹਾਲੀ ਵਿੱਚ ਸਾਡੀ ਹੋਈ ਪੰਜਾਬ ਕਾਰਜਕਾਰਨੀ ਬੈਠਕ ਜਿਹੜੀ ਇਕੱਤੀ ਜਨਵਰੀ ਨੂੰ ਸ਼ੁਰੂ ਹੋਈ ਹੈ ਤੇ ਇੱਕ ਫਰਵਰੀ ਨੂੰ ਸਮਰਪਣ ਹੋਈ ਹੈ, ਸਮਾਪਤ ਹੋਈ ਹੈ। ਉਹਦੇ ਵਿੱਚ ਸਾਡੇ ਰਹੇ ਖੇਤਰੀ ਸੰਗਠਨ ਮੰਤਰੀ ਸ਼੍ਰੀ ਗੌਰਵ ਅਤਰੀ ਜੀ, ਪੰਜਾਬ ਸੰਗਠਨ ਮੰਤਰੀ ਸ਼ਮਸ਼ੇਰ ਸਿੰਘ ਜੀ ਅਤੇ ਪੰਜਾਬ ਪ੍ਰਧਾਨ ਪ੍ਰਸ਼ਾਂਤ ਗੌਤਮ ਜੀ ਅਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੂਰੇ ਪੰਜਾਬ ਦੇ ਵਿੱਚੋਂ ਸਾਡੇ ਵਿਦਿਆਰਥੀ ਆਗੂ, ਸਾਡੇ ਟੀਚਰ ਸਾਹਿਬਾਨ ਉਸ ਬੈਠਕ ਵਿੱਚ ਰਹੇ ਹਨ। ਉਸ ਬੈਠਕ ਦੇ ਵਿੱਚ ਅਸੀਂ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਏਬੀਵੀਪੀ ਨੇ ਜਿਹੜੇ ਕਾਰਜ ਕੀਤੇ ਨੇ, ਜਿਹੜੇ ਕੰਮ ਕੀਤੇ ਨੇ, ਉਹਦੇ ਉੱਪਰ ਚਰਚਾ ਕੀਤੀ ਅਤੇ ਜਿਹੜੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜੇ ਆਗਾਮੀ ਕਾਰਜ ਕਰਨੇ ਨੇ, ਕੰਮ ਕਰਨੇ ਨੇ, ਜਿਹੜੇ ਪ੍ਰੋਗਰਾਮ ਕਰਨੇ ਨੇ, ਏਬੀਵੀਪੀ ਦੀ ਦਿਸ਼ਾ ਤੇ ਦਸ਼ਾ ਨੂੰ ਕੀ ਏਬੀਵੀਪੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਰੇਗੀ, ਉਹ ਸਾਰਾ ਉਸ ਬੈਠਕ ਦੇ ਵਿੱਚ ਅਸੀਂ ਤੈਅ ਕੀਤਾ। ਦੋ ਦਿਨ ਦੀ ਸਾਡੀ ਬੈਠਕ ਰਹੀ ਹੈ। ਉਸ ਦੇ ਵਿੱਚ ਅਸੀਂ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਜਿਹੜੇ ਪੰਜਾਬ ਨੂੰ ਦਿਨ ਬਰ ਦਿਨ ਬੱਤਰ ਹਾਲਾਤ ਪੰਜਾਬ ਦੇ ਹੁੰਦੇ ਜਾ ਰਹੇ ਨੇ, ਚਾਹੇ ਉਹ ਸਿੱਖਿਆ ਦਾ ਖੇਤਰ ਹੋਵੇ, ਚਾਹੇ ਉਹ ਨਸ਼ੇ ਦੇ ਵਿੱਚ ਹੋਵੇ, ਚਾਹੇ ਉਹ ਕਾਨੂੰਨ ਵਿਵਸਥਾ ਦੇ ਵਿੱਚ ਹੋਵੇ, ਦਿਨ ਬਰ ਦਿਨ ਜਿਹੜੇ ਪੰਜਾਬ ਦੇ ਹਾਲਾਤ ਆ ਉਹ ਬੜੇ ਬੱਤਰ ਹੁੰਦੇ ਜਾ ਰਹੇ ਨੇ।
ਇਹਨਾਂ ਸਾਰੇ ਵਿਸ਼ਿਆਂ ਨੂੰ ਦੇਖਦੇ ਹੋਏ ਉਸ ਬੈਠਕ ਦੇ ਵਿੱਚ ਅਸੀਂ ਕੁਝ ਨਿਰਣੇ ਤੈਅ ਕੀਤੇ ਹਨ। ਸਾਡੇ ਜਿਹੜੇ ਹੁਣ ਦੇਖ ਸਕਦੇ ਹਾਂ ਆਪਾਂ, ਪੰਜਾਬ ਦੇ ਵਿੱਚ ਜਿਹੜਾ ਖੇਡਾਂ ਪ੍ਰਤੀ ਰੁਚੀ ਆ ਬੜੀ ਘਟਦੀ ਜਾ ਰਹੀ ਹੈ। ਲੋਕ ਜਾਂ ਵਿਦਿਆਰਥੀ ਜਾਂ ਯੰਗ ਬਲੱਡ ਜਾਂ ਨੌਜਵਾਨ ਕਹਿ ਲਈਏ, ਜਿਹੜਾ ਖੇਡਾਂ ਦੇ ਵਿੱਚ ਇੰਨਾ ਜ਼ਿਆਦਾ ਹੁਣ ਰੁਚੀ ਨਹੀਂ ਦਿਖਾ ਰਿਹਾ। ਉਹ ਚੀਜ਼ਾਂ ਅਸੀਂ ਦੇਖਦੇ ਹੋਏ ਏਬੀਵੀਪੀ ਪੰਜਾਬ ਨੇ ਦੋ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਜਿਹੜੇ ਨਗਰ ਖੇਲ ਕੁੰਭ ਨੇ, ਨਗਰ ਖੇਲ ਕੁੰਭ ਇੱਕ ਅਸੀਂ ਗਤੀ ਚਲਾਈ ਹੈ, ਗਤੀਵਿਧੀ ਚਲਾਈ ਹੈ ਖੇਲੋ ਭਾਰਤ, ਉਹਦਾ ਹੀ ਇੱਕ ਪਾਰਟ ਹੈ। ਅਸੀਂ ਹਰ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਨਗਰ ਖੇਲ ਕੁੰਭ ਦੇ ਜ਼ਰੀਏ ਅਸੀਂ ਖੇਡਾਂ ਕਰਾਈ ਜਾ ਰਹੀਆਂ, ਚਾਹੇ ਉਹ ਖੋ ਖੋ ਦੀ ਖੇਡ ਹੋਵੇ, ਚਾਹੇ ਉਹ ਕਬੱਡੀ ਦੀ ਹੋਵੇ, ਮਤਲਬ ਜਿਹੜਾ ਸਾਡੀ ਪੰਜਾਬ ਦੀ ਧਰਤੀ ਦੇ ਨਾਲ ਸਾਡਾ ਜਿਹੜਾ ਮੇਲ ਮਿਲਾਪ ਆ ਸਾਡਾ ਜੁੜਿਆ ਰਹੇ। ਉਸ ਤੋਂ ਬਾਅਦ ਅਸੀਂ ਦੇਖ ਰਹੇ ਹਾਂ ਜਿਹੜਾ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਕਰਕੇ ਸੈਂਟਰ ਦੇ ਵਿੱਚ ਬੈਠੀ ਸੀ, ਪੰਜਾਬ ਦੇ ਵਿੱਚ ਬੈਠੀ ਸੀਗੀ, ਸਟੇਟ ਦੇ ਵਿੱਚ ਪਾਵਰ ਦੇ ਵਿੱਚ ਆਈ ਵੀ ਅਸੀਂ ਨਸ਼ਾ ਇੰਨੇ ਸਮੇਂ 'ਚ ਖਤਮ ਕਰ ਦੇਵਾਂਗੇ, ਅਸੀਂ ਜਿਹੜੀ ਚੋਰੀ ਡਕੈਤੀ ਆ ਖਤਮ ਕਰ ਦੇਵਾਂਗੇ। ਉਹਨਾਂ ਨੇ ਇੱਕ ਮੁਹਿੰਮ ਵੀ ਚਲਾਈ ਸੀਗੀ, ਜਿਹੜੀ ਮੁਹਿੰਮ ਸੀਗੀ ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਦੇਖ ਸਕਦੇ ਹੋ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਵੀ ਆ ਰਹੀਆਂ ਨੇ, ਜਿਹੜੇ ਉਹਨਾਂ ਦੇ ਵਰਕਰਸ ਨੇ ਵੀਡੀਓ ਬਣਾ ਰਹੇ ਨੇ, ਆਪ ਹੀ ਨਸ਼ਾ ਕਰ ਰਹੇ ਨੇ ਤੇ ਨਾਲ ਨਾਲ ਉਸ ਮੁਹਿੰਮ ਦੇ ਵਿੱਚ ਚੱਲ ਰਹੇ ਨੇ। ਉਹ ਮੁਹਿੰਮ ਦਾ ਕੁਝ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਅਸਰ ਨਹੀਂ ਹੋਇਆ। ਵਿਦਿਆਰਥੀ ਪਰਿਸ਼ਦ ਨੇ ਪਿਛਲੀ ਵਾਰ ਵੀ, ਪਿਛਲੇ ਸਾਲ ਵੀ ਫਾਰਮਾ ਵਿਜ਼ਨ ਇੱਕ ਸਾਡਾ ਆਯਾਮ ਚੱਲਦਾ, ਉਹਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਇੱਕ ਲੱਖ ਵਿਦਿਆਰਥੀਆਂ ਨੂੰ ਜਿਹੜੀ ਪਲੈਜ ਦਵਾਈ ਸੀਗੀ, ਜਿਹੜਾ ਨਸ਼ਾ ਮੁਕਤ ਰਹਿਤ ਪਲੈਜ ਦਵਾਈ ਸੀ। ਇਸ ਸਾਲ ਵੀ ਅਸੀਂ ਟਾਰਗੇਟ ਇਹ ਲਿਆ ਵੀ ਜਿਹੜਾ ਨਸ਼ਿਆਂ ਦੇ ਵਿਰੁੱਧ ਹਰ ਕੈਂਪਸ, ਹਰ ਸ਼ਹਿਰ, ਹਰ ਜ਼ਿਲ੍ਹੇ ਦੇ ਵਿੱਚ ਜਾ ਕੇ, ਹਰ ਸਕੂਲ ਦੇ ਵਿੱਚ ਜਾ ਕੇ ਅਸੀਂ ਨਸ਼ੇ ਵਿਰੁੱਧ ਜਿਹੜੀ ਹੈ ਉਹ ਪਲੈਜ ਦਵਾਈਏ ਵਿਦਿਆਰਥੀਆਂ ਨੂੰ, ਤਾਂ ਕਿ ਨਸ਼ੇ ਤੋਂ ਜਾਗਰੂਕ ਕਰੀਏ। ਸਾਡਾ ਤੁਸੀਂ ਦੇਖ ਸਕਦੇ ਹੋ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ, ਉਹ ਕਿੰਨਾ ਜ਼ਿਆਦਾ ਇਸ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਦਰਸ਼ਿਤ ਕਰ ਚੁੱਕਾ ਹੈ। ਅਤੇ ਹੋਰ ਵੀ ਜਿਹੜੇ ਸਾਡੇ ਪ੍ਰੋਗਰਾਮ ਨੇ, ਚਾਹੇ ਉਹ ਬਾਬਾ ਸਾਹਿਬ ਅੰਬੇਦਕਰ ਜੀ ਦੀ ਚੌਦਾਂ ਅਪ੍ਰੈਲ ਨੂੰ ਜਯੰਤੀ ਦੇ ਉੱਪਰ ਅਸੀਂ ਹਰ ਪੂਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਕਰਵਾ ਰਹੇ ਹਾਂ, ਚਾਹੇ ਉਹ ਸ਼ਹੀਦ ਭਗਤ ਸਿੰਘ ਜੀ ਦਾ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸ਼ਹੀਦੀ ਦਿਵਸ ਦੇ ਉੱਤੇ ਤੇਈ ਮਾਰਚ ਨੂੰ ਪੂਰੇ ਪੰਜਾਬ ਦੇ ਵਿੱਚ ਖੂਨਦਾਨ ਕੈਂਪ ਅਤੇ ਉਹਨਾਂ ਦੇ ਉੱਤੇ ਸੰਗੋਸ਼ਟੀਆਂ ਕਰਵਾਈਆਂ ਜਾ ਰਹੀਆਂ ਨੇ। ਇੱਕ ਸਾਡਾ ਹੋਰ ਅਭਿਆਨ ਹੈ ਏਬੀਵੀਪੀ ਨੇ ਜਿਹੜਾ ਚਲਾਇਆ ਹੋਇਆ ਹੈ, ਪੂਰੇ ਦੇਸ਼ ਭਰ ਦੇ ਵਿੱਚ ਉਹ ਅਭਿਆਨ ਚੱਲ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਵੀ ਅੱਜ ਦਾ ਜਿਹੜਾ ਨੌਜਵਾਨ ਹੈ ਮੋਬਾਈਲ ਫੋਨ ਦੇ ਉੱਪਰ ਕਿੰਨਾ ਜ਼ਿਆਦਾ ਐਕਟਿਵ ਰਹਿ ਰਿਹਾ। ਉਹਨਾਂ ਦਾ ਜਿਹੜਾ ਸਕਰੀਨ ਟਾਈਮ ਹੈ ਉਹ ਦਿਨ ਪਰ ਦਿਨ ਤੁਸੀਂ ਲਗਾ ਲਓ ਸੱਤ ਤੋਂ ਅੱਠ ਘੰਟੇ ਤੱਕ ਉਹਨਾਂ ਦਾ ਸਕਰੀਨ ਟਾਈਮ ਜਿਹੜਾ ਮੋਬਾਈਲ ਫੋਨ ਦੇ ਉੱਪਰ ਵੱਧ ਰਿਹਾ। ਇਹੀ ਦੇਖਦੇ ਹੋਏ ਏਬੀਵੀਪੀ ਨੇ ਇੱਕ ਪੂਰੇ ਦੇਸ਼ ਭਰ ਦੇ ਵਿੱਚ ਮੁਹਿੰਮ ਚਲਾਈ ਹੈ, screen time to activity time.
ਤਾਂ ਕਿ ਅਸੀਂ ਵਿਦਿਆਰਥੀਆਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰ ਸਕੀਏ ਕਿ ਉਹ ਜਿਹੜਾ ਫੋਨ ਤੋਂ ਨਿਕਲ ਕੇ ਕੁਝ ਐਕਟੀਵਿਟੀ ਕਰਨ, ਚਾਹੇ ਉਹ ਖੇਡਾਂ ਦੇ ਵਿੱਚ ਕਰਨ, ਚਾਹੇ ਉਹ ਕਿਸੇ ਚੀਜ਼ ਦੇ ਵਿੱਚ ਪਾਰਟੀਸਪੇਟ ਕਰਨ, ਚਾਹੇ ਉਹ ਕਲਾ ਮੰਚ ਦੇ ਨਾਲ ਸਾਡੇ ਨਾਲ ਜੁੜ ਕੇ ਕਿਸੇ ਵੀ ਤਰ੍ਹਾਂ ਦਾ, ਮਤਲਬ ਅਸੀਂ ਸੰਗੋਸ਼ਟੀਆਂ ਦੇ ਉੱਤੇ ਸੈਮੀਨਾਰ ਕਰ ਰਹੇ ਹਾਂ ਵੀ ਯੁਵਾ ਜਿਹੜਾ ਨੌਜਵਾਨ ਆ, ਉਹ ਸਕਰੀਨ ਟਾਈਮ ਤੋਂ ਬਾਹਰ ਨਿਕਲ ਕੇ ਕੁਝ ਐਕਟੀਵਿਟੀ ਵੱਲ ਧਿਆਨ ਦੇਵੇ। ਇੱਦਾਂ ਹੀ ਸਾਡਾ ਇੱਕ ਹੋਰ ਅਭਿਆਨ ਚੱਲ ਰਿਹਾ ਵੀ ਜਿਹੜਾ ਅਸੀਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਦਿਨ ਪਰ ਦਿਨ ਕਾਨੂੰਨ ਵਿਵਸਥਾ ਬੜੀ ਬੱਦੀ ਹੁੰਦੀ ਆ ਰਹੀ ਹੈ। ਅਸੀਂ ਸਰਕਾਰ ਨੂੰ ਕੁਝ ਸਮੇਂ ਦੀ ਚੇਤਾਵਨੀ ਦਿੱਤੀ ਹੈ, ਕੁਝ ਸਮਾਂ ਦਿੱਤਾ ਹੈ। ਅਗਰ ਸਰਕਾਰਾਂ ਦੇ ਸਰਕਾਰ ਦੇ ਉੱਪਰ ਕੋਈ ਵੀ ਇਸ ਤਰ੍ਹਾਂ ਦਾ ਇਸ ਦੇ ਉੱਪਰ ਐਕਸ਼ਨ ਨਹੀਂ ਚੱਕ ਰਹੀ, ਪੰਜਾਬ ਦਾ ਸੁਧਾਰ ਨਹੀਂ ਹੋ ਰਿਹਾ, ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਸਰਕਾਰ ਖਿਲਾਫ ਧਰਨੇ ਪ੍ਰਦਰਸ਼ਨ ਕਰਾਂਗੇ, ਪੁਤਲੇ ਫੂਕਾਂਗੇ, ਤਾਂ ਕਿ ਸਰਕਾਰ ਨੂੰ ਇਹ ਪਤਾ ਲੱਗ ਜਾਵੇ ਵੀ ਜਿਹੜਾ ਅੱਜ ਦਾ ਵਿਦਿਆਰਥੀ ਹੈ, ਉਹ ਕਿਸੇ ਵੀ ਉਹਨਾਂ ਦੀ ਗੈਰ ਜੋ ਗੈਰ ਜ਼ਿੰਮੇਵਾਰੀਆਂ ਨੇ ਉਹਨਾਂ ਤੋਂ ਭੱਜ ਨਾ ਸਕਣ। ਅਸੀਂ ਉਹਨਾਂ ਨੂੰ ਇਹ ਚੇਤਾ ਵਾਰੀ-ਵਾਰੀ ਯਾਦ ਦਿਲਾਵਾਂਗੇ ਕਿ ਅੱਜ ਦਾ ਨਾਗਰਿਕ ਹੈ, ਅੱਜ ਦਾ ਯੁਵਾ, ਉਹ ਅੱਜ ਵੀ ਜਾਗਰੂਕ ਹੈ। ਇਹੀ ਸੀ ਕੁਝ ਮੇਰੇ ਵਿਸ਼ੇ ਜਿਹੜੇ ਮੈਂ ਤੁਹਾਡੇ ਸਮੱਖ ਰੱਖੇ ਹਨ। ਹੁਣ ਅਗਰ ਤੁਹਾਡੇ ਕੁਝ ਪੁਆਇੰਟ ਜਾਂ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ।
ਜੇ ਦੇਖਿਆ ਜਾਵੇ, ਆਮ ਆਦਮੀ ਪਾਰਟੀ ਹੈ ਦਿੱਲੀ ਤੋਂ, ਜੇ ਦੇਖਿਆ ਜਾਵੇ ਇਹਨਾਂ ਦੇ ਦੋ ਵੱਡੇ ਮੁੱਦੇ ਸੀ, ਸਿੱਖਿਆ ਕ੍ਰਾਂਤੀ ਤਾਂ ਸਿਹਤ ਕ੍ਰਾਂਤੀ। ਉਸ ਤੋਂ ਬਾਅਦ ਆ ਕੇ ਪੰਜਾਬ ਦੇ ਵਿੱਚ ਇਹਨਾਂ ਨੇ ਜਿਹੜੀ ਹੁਣ ਯੁੱਧ ਨਸ਼ੇ ਵਿਰੁੱਧ ਹੋ ਗਿਆ, ਜਿਹਦੀ ਤੁਸੀਂ ਗੱਲਾਂ ਵੀ ਕੀਤੀਆਂ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਬਹੁਤ ਸਾਰੇ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਇਹਨਾਂ ਦੇ ਆਪਣੇ ਹੀ ਜਿਹੜੇ ਵਰਕਰ ਹੈ ਉਹ ਨਸ਼ਾ ਕੀਤੇ ਹੈ ਤੇ ਉਹ ਜਿਹੜੇ ਉਹਨਾਂ ਦੇ ਵਿੱਚ ਜਾ ਰਹੇ। ਤੁਸੀਂ ਹੁਣ ਜੇ ਤੁਸੀਂ ਦੇਖਿਆ ਜਾਵੇ, ਉਹਨਾਂ ਨੂੰ ਤੁਸੀਂ ਕਿਹਾ ਵੀ ਆਪਾਂ ਆਪਣੇ ਆਪਣੇ ਲੈਵਲ ਦੇ ਉੱਤੇ ਇਹ ਸਾਰੀ ਨਸ਼ਾ ਮੁਕਤੀ ਦੇ ਜਿਹੜੇ ਉੱਥੇ ਸਾਰੇ ਚਲਾਏ। ਹੁਣ ਜੇ ਦੇਖਿਆ ਜਾਵੇ ਕਾਲਜਾਂ ਸਕੂਲਾਂ ਦਾ, ਅੱਜ ਉਹ ਪੰਜਾਬ ਸਰਕਾਰ ਹੈ ਸਿੱਖਿਆ ਕ੍ਰਾਂਤੀ ਨੂੰ ਜਿਹੜਾ ਦਿਖਾਉਣਾ ਚਾਹੁੰਦੀ, ਜੋ ਇਸ ਵੇਲੇ ਦੇਖਿਆ ਵੀ ਹੁਣ ਜਿਹੜੀ ਚਰਚਾ ਦੇ ਵਿੱਚ ਵਿਸ਼ਾ ਜ਼ਿਆਦਾ ਕਿ ਜਿਹੜੀ ਆਪਣੇ ਪੇਂਟ ਉਹ ਜਿਹੜੇ ਹੈਗੇ ਉਹਨਾਂ ਨੇ ਆਪਣੇ ਉਹ ਕੀਤੇ ਹੈ, ਹਸਪੀਟਲਾਂ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਕਿ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਐਦਾਂ ਹੀ ਮਿਲੇਗੀ ਜਾਂ ਤੁਹਾਡਾ ਜਿਹੜਾ ਕੋਈ ਸਕੂਲਾਂ ਦੇ ਵਿੱਚ ਤੁਹਾਡਾ ਇਹਦੇ ਬਾਰੇ ਵੀ ਕੋਈ ਆਪਣਾ ਤੁਹਾਡਾ ਪ੍ਰਚਾਰ ਦਾ ਜਾਂ ਕੋਈ ਤੁਹਾਡਾ ਐਸਾ ਮਾਧਿਅਮ ਹੈ ਜਾਂ ਕੁਛ?
ਆਪਾਂ ਦੇਖ ਸਕਦੇ ਹਾਂ ਦੋਵੇਂ ਵਾਅਦੇ ਕਿਸੇ ਦੀ ਦੋਵਾਂ ਤੋਂ ਨਾਕਾਮ ਰਹੀ ਹੈ। ਆ ਤੁਸੀਂ ਦੇਖ ਸਕਦੇ ਹੋ ਸਕੂਲਾਂ ਦੇ ਸਕੂਲਾਂ ਦੇ ਵਿੱਚ ਉਹਨਾਂ ਨੇ ਆਪਦੇ ਹੀ ਪਾਰਟੀ ਦੇ ਰੰਗ ਦਾ ਉਹਨਾਂ ਨੇ ਰੰਗ ਜਿਹੜਾ ਸ਼ੁਰੂ ਕਰ ਦਿੱਤਾ ਹੈ। ਪਰ ਆਪਾਂ ਦੇਖ ਸਕਦੇ ਹਾਂ ਪੰਜਾਬ ਦੇ ਵਿੱਚ ਦੋ ਵੱਡੀਆਂ ਯੂਨੀਵਰਸਿਟੀ ਆ, ਪੰਜਾਬੀ ਯੂਨੀਵਰਸਿਟੀ ਚਾਹੇ ਉਹ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ, ਉਹ ਦੋਵੇਂ ਹੀ ਘਾਟੇ ਦੇ ਵਿੱਚ ਚੱਲ ਰਹੀਆਂ ਨੇ ਤੇ ਦੋਵਾਂ ਦੀ ਐਡੀ ਮਾੜੀ ਹਾਲਾਤ ਹੋ ਚੁੱਕੀ ਆ, ਉਹ ਇਸ ਸਰਕਾਰ ਦੇ ਕਾਰਨ ਹੀ ਹੋਈ ਹੈ। ਪਰ ਵਿਦਿਆਰਥੀ ਪਰਿਸ਼ਦ ਫਿਰ ਤੋਂ ਆਵਾਜ਼ ਉਠਾਏਗੀ, ਪਹਿਲਾਂ ਵੀ ਉਠਾਉਂਦੀ ਆਈ ਹੈ। ਹੁਣ ਅਸੀਂ ਇੱਕ ਡੇਟ ਅਨਾਉਂਸ ਜਲਦੀ ਕਰਾਂਗੇ ਜਿਸ ਦੇ ਉੱਪਰ ਵੀ ਸਰਕਾਰ ਖਿਲਾਫ ਸਰਕਾਰ ਦੇ ਅਸੀਂ ਪੁਤਲੇ ਫੂਕਾਂਗੇ, ਚਾਹੇ ਉਹ ਸਿਹਤ ਪੱਖੋਂ ਦਾ ਮੁੱਦਾ ਹੋਵੇ, ਚਾਹੇ ਉਹ ਨਸ਼ਿਆਂ ਦੇ ਵਿਰੁੱਧ ਦਾ ਮੁੱਦਾ ਹੋਵੇ, ਚਾਹੇ ਉਹ ਸਿੱਖਿਆ ਦੇ ਖੇਤਰ ਦਾ ਮੁੱਦਾ ਹੋਵੇ।
ਵਿਦਿਆਰਥੀ ਪਰਿਸ਼ਦ ਉਹਦੇ ਖਿਲਾਫ ਆਵਾਜ਼ ਉਠਾਏਗੀ।
ਇੱਕ ਭਾਈ, ਜਿਹੜੇ ਤੁਸੀਂ ਆ ਖੇਡਾਂ ਕਰਾਉਣੀਆਂ ਪੂਰੇ ਪੰਜਾਬ ਦੇ ਵਿੱਚ, ਇਹਦੇ ਵਿੱਚ ਜਿਹੜੀਆਂ ਏਬੀਵੀਪੀ ਦੇ ਜਿਹੜੇ ਕਾਰਜਕਰਤਾ ਉਹੀ ਵਿੱਚ ਹੋਣਗੇ ਕਿ ਕੋਈ ਵੀ ਆ ਸਕਦਾ ਇਹਦੇ ਵਿੱਚ?
ਨਹੀਂ, ਇਹਦੇ 'ਚ ਭਾਈ ਸਾਹਿਬ ਵੇਖੋ, ਅਸੀਂ ਤਾਂ ਇੱਕ ਆਰਗੇਨਾਈਜ਼ ਕੀਤਾ ਵਾ ਵੀ ਅਸੀਂ ਖੇਡਾਂ ਕਰਾਉਣ ਜਾ ਰਹੇ ਹਾਂ, ਉਹਦੇ ਵਿੱਚ ਕੋਈ ਵੀ ਪਾਰਟੀਸਪੇਟ ਕਰ ਸਕਦਾ, ਚਾਹੇ ਉਹ ਕਿਸੇ ਵੀ ਕਿੱਤੇ ਦਾ ਵਿਦਿਆਰਥੀ ਹੋਵੇ, ਕਿਸੇ ਵੀ ਪਾਰਟੀ ਨਾਲ ਜੁੜਿਆ ਹੋਵੇ, ਸਭ ਨੂੰ ਮੋਸਟ welcome ਹੈ। ਉਹਦੇ ਵਿੱਚ ਤੁਸੀਂ ਸਾਰੇ ਉਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੋ।
ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਪ੍ਰਦਰਸ਼ਨ ਦੀ, ਪੁਤਲੇ ਫੂਕਣ ਦੀ, ਇਹ ਤੁਹਾਡੀ ਕਦੋਂ ਸ਼ੁਰੂ ਹੋਏਗੀ?
ਅੱਜ
ਇਹ ਕਦੋਂ ਤੁਹਾਡੀ ਅੱਗੇ ਰੂਪਰੇਖਾ ਤੁਸੀਂ ਕੀ ਤਿਆਰ ਕੀਤੀ, ਉਹਦੇ ਵਿੱਚ ਕੀ ਤੁਹਾਡਾ?
ਇਹ ਅਸੀਂ ਫਰਵਰੀ ਦੇ ਇਸੇ ਲਾਸਟ ਵੀਕ ਦੇ ਵਿੱਚ ਹੀ ਕਰਾਂਗੇ। ਅਗਰ ਫਿਰ ਵੀ ਸਰਕਾਰ ਦੇ ਕੰਨ ਤੇ ਕੋਈ ਵੀ ਜੂੰ ਨਾ ਸਰਕੀ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀ ਪਰਿਸ਼ਦ ਵਿਧਾਨ ਸਭਾ ਦਾ ਘਿਰਾਵ ਜਾਂ ਸੀਐਮ ਹਾਊਸ ਦਾ ਘਿਰਾਵ ਵੀ ਕਰ ਸਕਦੀ ਹੈ।
ਸਰ, ਇੱਕ ਤਾਂ ਤੁਹਾਡੀ ਚੰਡੀਗੜ੍ਹ ਦੀ ਬੈਠਕ ਹੋਈ ਹੈ, ਉਹਦੇ 'ਚ ਜੋ ਜੋ ਵੀ ਕੁਛ ਤੁਹਾਡਾ ਡਿਸਾਈਡ ਹੋਇਆ ਪਿਛਲਾ ਜਾਂ ਆਉਣ ਵਾਲਾ, ਉਹ ਚੰਡੀਗੜ੍ਹ ਤੱਕ ਹੋ ਗਿਆ।
ਹਾਂਜੀ।
ਜਿਹੜੀ ਸੌਰੀ ਅੱਜ ਜਿਹੜੀ ਕਾਨਫਰੰਸ ਕਰੀ ਹੈ, ਇਹਦਾ ਕੀ ਮੋਟਿਵ ਹੈ, ਕੀ ਮੁੱਦਾ ਜਿਹੜੀ ਅੱਜ ਦੀ ਕਾਨਫਰੰਸ ਹੈ? ਇਹ ਤਾਂ ਸਾਰਾ ਚੰਡੀਗੜ੍ਹ ਵਾਲਾ ਹੋ ਗਿਆ ਨਾ, ਜੋ ਚੰਡੀਗੜ੍ਹ 'ਚ ਅ, ਤੁਹਾਡੇ ਡਿਸਾਈਡ ਡਿਸਾਈਡ ਹੋਇਆ ਸੰਸਥਾ ਵੱਲੋਂ।
ਨਹੀਂ, ਜੋ ਇਹ ਚੰਡੀਗੜ੍ਹ 'ਚ ਜੋ ਡਿਸਾਈਡ ਹੋਇਆ ਹੈ ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਹੋਣਾ ਵਾ। ਵੀ ਪੰਜਾਬ ਦੀ ਰੂਪਰੇਖਾ ਅਸੀਂ ਡਿਸਾਈਡ ਕੀਤੀ ਆ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਪ੍ਰੋਗਰਾਮ ਕਰਨੇ ਨੇ।
ਹਾਂ, ਉਹੀ ਯਾਨੀ ਕਿ ਤੁਹਾਡੇ ਵੱਲੋਂ ਜਿਹੜੀ ਉੱਥੇ ਜੋ ਤੁਹਾਡੀ ਰੂਪਰੇਖਾ, ਉਹਦੀ ਜਾਣਕਾਰੀ ਅੱਜ ਤੁਸੀਂ ਸਾਂਝੀ ਕਰ ਰਹੇ ਹੋ।
ਅੱਜ ਸਾਡੇ ਤੁਹਾਡੇ ਸਾਹਮਣੇ ਸਮਰਪਿਤ ਰੱਖੀ ਹੈ।
ਫਿਰ ਵੀ ਇੱਕ ਵਾਰੀ ਐਕਸਪਲੇਨ ਕਰ ਦਿਓ ਤੁਹਾਡੇ ਕਿਹੜੇ ਕਿਹੜੇ ਮੁੱਦਿਆਂ 'ਤੇ ਗੱਲਬਾਤ ਹੋਈ ਹੈ, ਤਾਂ ਕਿਹੜੇ ਕਿਹੜੇ ਅੱਗੋਂ ਜਿਹੜੇ ਤੁਹਾਡੇ।
ਸਾਡੀ ਜਿਹੜੇ ਤਿੰਨ ਮੇਨ ਮੁੱਦੇ ਆ ਜੀ, ਉਹ ਸਿੱਖਿਆ ਦਾ, ਦੂਸਰਾ ਨਸ਼ੇ ਵਿਰੁੱਧ ਤੇ ਤੀਸਰਾ ਜਿਹੜੇ ਕਾਨੂੰਨ ਵਿਵਸਥਾ ਦਾ। ਇਹ ਤਿੰਨ ਮੁੱਦਿਆਂ 'ਤੇ ਹੋਈ ਆ ਤੇ ਜਾਂ ਸਾਡੀ ਹੋਈ ਆ ਏਬੀਵੀਪੀ ਨੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਕਰਨੇ ਨੇ, ਕੀ ਕਾਰਜਕ੍ਰਮ ਕਰਨੇ ਨੇ, ਉਹਦੇ ਉੱਪਰ ਹੋਈ ਆ। ਇਹ ਇਹੀ ਸਾਡੇ ਤਿੰਨ ਜਿਹੜੇ ਮੇਨ ਮੁੱਦੇ ਸੀਗੇ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਕਰਨ ਸਿੰਘ ਫੁਲਕਾ ਜੀ।
ਤੁਹਾਡਾ? ਅੰਕਿਤ ਕੁੰਦਰਾ ਜੀ।
ਦੱਸਿਆ ਵੀ ਜਿਹੜੇ ਮੋਹਾਲੀ ਦੇ ਵਿੱਚ ਕੁਛ ਰੂਪਰੇਖਾ ਜਿਹੜੀ ਪੰਜਾਬ ਦੇ ਕਾਰਜਕ੍ਰਮ ਨੂੰ ਲੈ ਕੇ ਕੀਤੀ ਗਈ ਹੈ, ਕੀ ਰੂਪਰੇਖਾ ਤਿਆਰ ਹੋਈ ਹੈ ਤੇ ਕੀ ਕੀ ਕਾਰਜਕ੍ਰਮ ਹੋਏ ਤੁਹਾਡੇ?
ਜਿਹੜੀ ਮੋਹਾਲੀ ਦੇ ਵਿੱਚ ਸਾਡੀ ਦੋ ਦਿਨ ਦੀ ਬੈਠਕ ਹੋਈ ਸੀਗੀ, ਉਹਦੇ ਵਿੱਚ ਪਹਿਲਾਂ ਤਾਂ ਜਿਹੜਾ ਦੋ ਹਜ਼ਾਰ ਪੱਚੀ 'ਚ ਸਾਡੇ ਪ੍ਰੋਗਰਾਮ ਜਾਂ ਕਾਰਜ ਹੋਏ ਸੀਗੇ, ਉਹਦੇ ਉੱਤੇ ਸਾਡੀ ਸਮੀਖਿਆ ਹੋਈ ਸੀ। ਉਦੋਂ ਬਾਅਦ ਜਿਹੜੇ ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਆਉਣ ਵਾਲੇ ਪ੍ਰੋਗਰਾਮ ਜਾਂ ਕਾਰਜਕ੍ਰਮ ਕਰਨੇ ਨੇ, ਉਹਦੇ ਉੱਪਰ ਸਾਡੀ ਯੋਜਨਾ ਹੋਈ ਸੀਗੀ। ਪਹਿਲਾਂ ਤਾਂ ਕੱਲ੍ਹ ਤੋਂ ਸਾਡਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੀਓ ਓਲੰਪਿਕਸ ਨਾਮ 'ਤੇ ਜਿਹੜੇ ਸਾਡੀਆਂ ਇੱਕ ਖੇਡਾਂ ਹੋਣ ਜਾ ਰਹੀਆਂ ਨੇ। ਉਸ ਤੋਂ ਬਾਅਦ ਦੋ ਫਰਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਸਾਡੇ ਨਗਰ ਖੇਲ ਕੁੰਭ ਨੇ, ਸਾਡਾ ਆਯਾਮ ਹੈ ਖੇਲੋ ਭਾਰਤ ਕਰਕੇ, ਉਹਦੇ ਥਰੂ ਅਸੀਂ ਜਿਹੜੇ ਨਗਰ ਖੇਲ ਕੁੰਭ ਆ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ ਵਿੱਚ ਉਹ ਕਰਾਉਣ ਜਾ ਰਹੇ ਹਾਂ। ਫਿਰ ਸਾਡੇ ਜਿਹੜਾ ਮੇਨ ਪ੍ਰੋਗਰਾਮ ਨੇ ਉਹ ਤੇਈ ਮਾਰਚ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜਿਹੜੇ ਸ਼ਹੀਦੀ ਦਿਹਾੜੇ ਦੇ ਉੱਪਰ ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਖੂਨਦਾਨ ਕੈਂਪ, ਉਹਨਾਂ ਦੇ ਉੱਪਰ ਸੰਗੋਸ਼ਟੀਆਂ, ਉਹਨਾਂ ਦੇ ਜੀਵਨ ਦੇ ਉੱਪਰ ਇਹ ਕਰਵਾਉਣ ਜਾ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਸੰਵਿਧਾਨ ਦੇ ਸਾਡੇ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ, ਉਹਨਾਂ ਦਾ ਜਿਹੜੀ ਜਨਮ ਤਿਥੀ ਆ ਚੌਦਾਂ ਅਪ੍ਰੈਲ ਨੂੰ, ਉਹਦੇ ਉੱਪਰ ਪੂਰੇ ਦੇਸ਼ ਭਰ ਦੇ ਵਿੱਚ ਸੰਗੋਸ਼ਟੀਆਂ ਤਾਂ ਹੋਣਗੀਆਂ, ਪੰਜਾਬ ਲੈਵਲ 'ਤੇ ਵੀ ਉਹਨਾਂ ਦੇ ਉੱਪਰ ਸਾਡੇ ਸੈਮੀਨਾਰ ਹੋਣਗੇ, ਉਹਨਾਂ ਦੇ ਜੀਵਨ ਬਾਰੇ ਦੱਸਿਆ ਜਾਏਗਾ, ਉਹਨਾਂ ਦੇ ਜੀਵਨ ਤੋਂ ਜੋ ਸੇਧ ਮਿਲੀ ਹੈ ਸਾਰਿਆਂ ਨੂੰ ਉਹ ਸਾਰਿਆਂ ਦੇ ਵਿੱਚ ਦੱਸੀ ਜਾਏਗੀ। ਅਤੇ ਇਸ ਦੇ ਨਾਲ ਨਾਲ ਹੀ ਸਾਡੇ ਜਿਹੜੇ ਇੱਕ ਹੋਰ ਅਭਿਆਨ ਹੈ ਪੂਰੇ ਦੇਸ਼ ਭਰ ਦੇ ਵਿੱਚ ਚੱਲ ਰਿਹਾ ਹੈ, ਜਿਹੜੇ ਨੌਜਵਾਨ ਨੇ ਜਿਨ੍ਹਾਂ ਦਾ ਫੋਨ ਦੇ ਵਿੱਚ ਬੜਾ ਜ਼ਿਆਦਾ ਧਿਆਨ ਹੈ, ਸਕਰੀਨ ਟਾਈਮ ਬਹੁਤ ਜ਼ਿਆਦਾ ਵੱਧ ਚੁੱਕਿਆ ਹੋਇਆ ਹੈ, ਉਹਦੇ ਇੱਕ ਉਹਨੂੰ ਯਾਦ ਉਹਨੂੰ ਦੇਖਦੇ ਹੋਏ ਪੂਰੇ ਦੇਸ਼ ਭਰ ਦੇ ਵਿੱਚ ਏਬੀਵੀਪੀ ਨੇ ਇੱਕ ਅਭਿਆਨ ਚਲਾਇਆ, screen time to activity time, ਤਾਂ ਕਿ ਜਿਹੜੇ ਨੌਜਵਾਨ ਨੇ ਉਹ ਸਕਰੀਨ ਫੋਨ ਦੇ ਵਿੱਚੋਂ ਨਿਕਲ ਕੇ ਕੁਛ ਐਕਟੀਵਿਟੀਜ਼ ਕਰਨ, ਚਾਹੇ ਉਹ ਖੇਡਾਂ ਨਾਲ ਕਰਨ ਜਾਂ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਪ੍ਰਕਾਰ ਦੇ ਉਹਦੇ ਉੱਤੇ ਸਾਡੇ ਸੈਮੀਨਾਰ ਹੋਣਗੇ। ਇਹ ਜਿਹੜੀਆਂ ਸਾਡੇ ਦੀਆਂ ਅੱਗੇ ਦੀਆਂ ਗਤੀਵਿਧੀਆਂ ਨੇ।
ਜਿਹੜਾ ਤੁਸੀਂ ਕਿਹਾ ਵੀ ਤਿੰਨ ਚੀਜ਼ਾਂ ਦੇ ਉੱਤੇ ਤੁਸੀਂ ਜ਼ਿਆਦਾ ਕਿਹਾ ਵੀ ਫੋਕਸ ਹੋਇਆ, ਇੱਕ ਤਾਂ ਸਿਹਤ ਕ੍ਰਾਂਤੀ ਹੋ ਗਈ, ਜਿਹੜੀ ਆਪਣੀ ਸਿੱਖਿਆ ਕ੍ਰਾਂਤੀ ਹੈ, ਤਾਂ ਇੱਕ ਨਸ਼ਿਆਂ ਦੀ ਵੀ ਤੁਸੀਂ ਗੱਲ ਕੀਤੀ। ਅੱਗੋਂ ਕੀ ਉਹਦੀ ਤੁਹਾਡੀ ਹੋਏਗਾ ਵੀ ਜਿਹੜੀ ਅੱਗੋਂ ਤੁਹਾਡੀ ਕੀ ਪਲੈਨਿੰਗ ਹੈ ਅਤੇ ਕਿਸ ਤਰ੍ਹਾਂ ਇਹਨੂੰ ਤੁਸੀਂ ਕਰੋਗੇ?
ਦੇਖੋ, ਅਸੀਂ ਤਾਂ ਪਿਛਲੇ ਕਿੰਨੇ ਸਮੇਂ ਤੋਂ ਹੀ ਇਹਨਾਂ ਤਿੰਨਾਂ ਚੀਜ਼ਾਂ ਦੇ ਉੱਪਰ ਵਿਦਿਆਰਥੀ ਪਰਿਸ਼ਦ ਆਵਾਜ਼ ਉਠਾਉਂਦੀ ਆਈ ਹੈ, ਧਰਨੇ ਪ੍ਰਦਰਸ਼ਨ ਕਰਦੀ ਆਈ ਹੈ। ਅੱਗੇ ਵੀ ਇੱਦਾਂ ਹੀ ਸਰਕਾਰ ਨੂੰ ਸਮੇਂ-ਸਮੇਂ 'ਤੇ ਅਸੀਂ ਜਾਗਰੂਕ ਜਾਂ ਜਗਾਉਂਦੇ ਰਵਾਂਗੇ। ਹੁਣ ਵੀ ਸਾਡੀ ਸਰਕਾਰ ਦੇ ਵਿਰੁੱਧ ਇਹੀ ਲੜਾਈ ਹੈ ਵੀ ਇਹ ਤਿੰਨ ਚੀਜ਼ਾਂ ਦੇ ਉੱਪਰ ਧਿਆਨ ਦਿੱਤਾ ਜਾਵੇ। ਅਗਰ ਇਹ ਤਿੰਨ ਚੀਜ਼ਾਂ ਦੇ ਉੱਪਰ, ਚਾਹੇ ਉਹ ਸਿਹਤ ਦਾ ਹੋਵੇ, ਚਾਹੇ ਉਹ ਸਿੱਖਿਆ ਦਾ ਹੋਵੇ, ਚਾਹੇ ਉਹ ਕਾਨੂੰਨ ਵਿਵਸਥਾ ਦਾ ਹੋਵੇ, ਅਗਰ ਇਹ ਤਿੰਨਾਂ ਚੀਜ਼ਾਂ ਦੇ ਉੱਪਰ ਸਰਕਾਰ ਦੀ ਕਿਸੇ ਵੀ ਤਰ੍ਹਾਂ ਦੀ ਅੱਗੇ ਕਾਰਵਾਈ ਨਹੀਂ ਹੁੰਦੀ, ਇਸ 'ਚ ਸੁਧਾਰ ਨਹੀਂ ਆਉਂਦਾ, ਤਾਂ ਵਿਦਿਆਰਥੀ ਪਰਿਸ਼ਦ ਏਬੀਵੀਪੀ ਇਹਦੇ ਉੱਪਰ ਫਿਰ ਅੱਗੇ ਤੋਂ ਧਰਨੇ ਪ੍ਰਦਰਸ਼ਨ ਕਰੇਗੀ ਅਤੇ ਇੱਕ ਡੇਟ ਮਿੱਥ ਦਿੱਤੀ ਜਾਏਗੀ ਜਿਸ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਸਰਕਾਰ ਖਿਲਾਫ ਪੁਤਲੇ ਫੂਕੇ ਜਾਣਗੇ। ਅਗਰ ਫਿਰ ਵੀ ਸੁਧਾਰ ਜਾਂ ਸਰਕਾਰ ਦੇ ਕੰਨ ਦੇ ਉੱਤੇ ਕੋਈ ਵੀ ਤਰ੍ਹਾਂ ਦੀ ਜੂੰ ਨਹੀਂ ਰੜਕਦੀ, ਤਾਂ ਅਸੀਂ ਏਬੀਵੀਪੀ ਪੰਜਾਬ ਵਿਧਾਨ ਸਭਾ ਦਾ ਜਾਂ ਸੀਐਮ ਹਾਊਸ ਦਾ ਘਿਰਾਵ ਕਰੇਗੀ।
ਤੁਸੀਂ ਨਸ਼ਿਆਂ ਦੀ ਜਿਹੜੀ ਮੁੱਦੇ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਦਾ ਐਡਾ ਵੱਡਾ ਕਾਰਜਕ੍ਰਮ ਜਿਹੜੀ ਯੁੱਧ ਨਸ਼ੇ ਵਿਰੁੱਧ ਚੱਲ ਰਹੀ, ਤਾਂ ਜੇ ਦੇਖਿਆ ਜਾਵੇ ਹੁਣ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਕੋਈ ਜ਼ਿਆਦਾ ਦੂਰ ਨਹੀਂ ਕਿ ਅੱਠ ਦਸ ਮਹੀਨੇ ਸਾਰੇ ਰਹਿ ਗਏ, ਤਾਂ ਜੇ ਦੇਖਿਆ ਜਾਵੇ ਦੋ ਹਜ਼ਾਰ ਸਤਾਈ ਦੀਆਂ ਜਿਸ ਤਰ੍ਹਾਂ ਰੂਪ ਰੇਖਾ ਸਾਰੀ ਅੱਗੋਂ ਚੋਣਾਂ ਦੀ ਜਿਹੜੀ ਇਹਨੂੰ ਮੇਨ ਮੁੱਦਾ ਜਿਹੜਾ ਇਹਨੂੰ ਬਣਾਇਆ ਜਾ ਰਿਹਾ ਪੰਜਾਬ ਸਰਕਾਰ ਵੱਲੋਂ, ਤਾਂ ਜਿਹੜਾ ਤੁਹਾਡਾ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਦਾ ਤਾਂ ਹੈਗਾ ਵੀ ਜਿਹੜੀ ਯੁੱਧ ਨਸ਼ੇ ਵਿਰੁੱਧ ਚਲਾਇਆ ਵੀ ਹਰ ਜਗ੍ਹਾ ਜਿਹੜਾ ਉਹ 'ਤੇ ਠੱਲ੍ਹ ਪਾ ਲਈ, ਤਾਂ ਤੁਸੀਂ ਫਿਰ ਤੁਹਾਡਾ ਜਿਹੜਾ ਕੀ ਕਹਿਣਾ ਇਹਦੇ 'ਤੇ?
ਦੇਖੋ, ਸਰਕਾਰ ਇਹੀ ਵਾਅਦੇ ਕਰਕੇ ਪਾਵਰ ਦੇ ਵਿੱਚ ਆਈ ਸੀਗੀ ਵੀ ਅਸੀਂ ਜਿਹੜਾ ਨਸ਼ਾ ਉਹ ਡੇਢ ਮਹੀਨੇ ਵਿੱਚ ਖਤਮ ਕਰ ਦੇਵਾਂਗੇ, ਦੋ ਮਹੀਨੇ ਵਿੱਚ ਖਤਮ ਕਰ ਦੇਵਾਂਗੇ, ਪਰ ਸਰਕਾਰ ਇਸ ਦੋਨਾਂ ਵਾਅਦਿਆਂ ਦੇ ਉੱਪਰ ਬਿਲਕੁਲ ਨਾਕਾਮ ਰਹੀ ਹੈ। ਆਪਾਂ ਦੇਖ ਸਕਦੇ ਹਾਂ ਨਸ਼ਾ ਕਿੰਨਾ ਜ ਤੇਜ਼ੀ ਨਾਲ ਵੱਧ ਰਿਹਾ ਹੈ। ਆਹ ਥੋੜ੍ਹਾ ਟਾਈਮ ਪਹਿਲਾਂ ਹੀ ਫਿਰੋਜ਼ਪੁਰ ਦੇ ਵਿੱਚ ਹੀ ਪਤਾ ਨਹੀਂ ਪੰਜ ਕਿੱਲੋ ਦਾ ਜਿਹੜਾ ਹੀਰੋਇਨ ਦਾ ਪੈਕੇਟ ਆ ਜਾਂ ਨਸ਼ੇ ਦਾ ਪੈਕੇਟ ਆ, ਉਹ ਫੜਿਆ ਗਿਆ ਵਾ। ਇਹ ਨਸ਼ਾ ਦਿਨ ਪਰ ਦਿਨ ਪੰਜਾਬ ਦੇ ਵਿੱਚ ਘਰ ਪਰ ਘਰ ਸ਼ਿਰਦ ਕਰਦਾ ਜਾ ਰਿਹਾ। ਆਪਾਂ ਦੇਖ ਸਕਦੇ ਹਾਂ ਵੀ ਜਿਹੜਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਸੀ, ਉਹ ਵੀ ਫੇਲ ਹੁੰਦੀ ਜਾ ਰਹੀ ਹੈ। ਸਰਕਾਰ ਦੇ ਖੁਦ ਦੇ ਵਰਕਰ ਹੀ ਜਿਹੜੇ ਨੇ ਇਸ ਮੁਹਿੰਮ ਦੇ ਵਿੱਚ ਹਿੱਸਾ ਲੈ ਕੇ ਜਿਹੜੀਆਂ ਵੀਡੀਓਜ਼ ਬਣਾ ਰਹੇ ਨੇ, ਆਪਾਂ ਵੀਡੀਓ ਦੇ ਵਿੱਚ ਹੀ ਦੇਖ ਸਕਦੇ ਹਾਂ, ਉਹ ਖੁਦ ਹੀ ਨਸ਼ਾ ਕੀਤੀ ਜਾ ਰਹੇ ਨੇ, ਉਹਨਾਂ ਨੇ ਲੋਕਾਂ ਨੂੰ ਕੀ ਸੇਧ ਦੇਣੀ ਹੈ? ਪਰ ਵਿਦਿਆਰਥੀ ਪਰਿਸ਼ਦ ਇਹਦੇ ਖਿਲਾਫ ਆਵਾਜ਼ ਫਿਰ ਉਠਾਏਗੀ। ਪਿਛਲੇ ਸਾਲ ਅਸੀਂ ਇੱਕ ਲੱਖ ਵਿਦਿਆਰਥੀਆਂ ਨੂੰ ਨਸ਼ੇ ਤੋਂ ਜਾਗਰੂਕ ਹੋਣ ਲਈ ਪਲੈਜ ਦਵਾਈ ਸੀ। ਇਸ ਸਾਲ ਅਸੀਂ ਡੇਢ ਲੱਖ ਦਾ ਸੰਕਲਪ ਲਿਆ ਹੈ ਵੀ ਅਸੀਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਵਿਦਿਆਰਥੀਆਂ ਨੂੰ ਨਸ਼ੇ ਵਿਰੁੱਧ ਜਿਹੜਾ ਨਸ਼ਾ ਮੁਕਤ ਪਲੈਜ ਕਰਾਵਾਂਗੇ।
ਤੁਸੀਂ ਕਿਹਾ ਵੀ ਸੋਸ਼ਲ ਮੀਡੀਆ ਤੇ ਆਪ ਵਰਕਰ ਹੀ ਜਿਹੜੇ ਹੈਗੇ ਆ ਉਹ ਅਪਲੋਡ ਕਰ ਰਹੇ ਵੀਡੀਓ, ਤੁਹਾਡੇ ਕਹਿਣ ਦਾ ਮਤਲਬ ਵੀ ਇਹ ਸਿਰਫ ਸੋਸ਼ਲ ਮੀਡੀਆ ਤੇ ਪ੍ਰਚਾਰ ਹੋ ਰਿਹਾ ਉਸ ਤਰ੍ਹਾਂ ਹੀ?
ਬਿਲਕੁਲ ਜੀ, ਇਹ ਸੋਸ਼ਲ ਮੀਡੀਆ ਦੇ ਉੱਪਰ ਹੀ ਪ੍ਰਚਾਰ ਹੋ ਰਿਹਾ। ਗਰਾਊਂਡ ਲੈਵਲ ਤੇ, ਗਰਾਊਂਡ ਤੇ ਜਾ ਕੇ ਆਪਾਂ ਰਿਐਲਿਟੀ ਚੈੱਕ ਕਰ ਸਕਦੇ ਹਾਂ। ਵੱਧ ਤੋਂ ਬੱਤਰ ਹਾਲਾਤ ਨੇ ਨਸ਼ੇ ਵਿਰੁੱਧ, ਸਰਕਾਰ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਕਸ਼ਨ ਨਹੀਂ ਹੈ। ਸਰਕਾਰ, ਮੈਂ ਇੱਕ ਹੋਰ ਦੱਸ ਦੇਣਾ ਚਾਹੁੰਦਾ ਤੁਹਾਨੂੰ, ਸਰਕਾਰ ਜਿਹੜੇ ਵੱਡੇ ਮਗਰਮੱਛ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਹੱਥ ਨਹੀਂ ਪਾ ਰਹੀ। ਜਿਹੜੇ ਛੋਟੇ ਮੋਟੇ ਨਿੱਕੇ ਮੋਟੇ ਵਪਾਰੀ ਨੇ ਨਸ਼ਿਆਂ ਦੇ, ਜਿਨ੍ਹਾਂ ਦਾ ਨਸ਼ਿਆਂ ਨਾਲ ਥੋੜਾ ਬਹੁਤ ਵੀ ਤਾਲੁਕਾਤ ਹੈ, ਉਹਨਾਂ ਨੂੰ ਸਰਕਾਰ ਫੜ ਰਹੀ ਹੈ। ਵੱਡੇ ਮਗਰਮੱਛਾਂ ਨੂੰ ਕਦੋਂ ਫੜੇਗੀ?
ਸਰਕਾਰ ਤੇ ਕਹਿੰਦੀ ਅਸੀਂ ਫੜ ਰਹੇ ਹਾਂ, ਜੇ ਤੁਹਾਡੇ ਕੋਲ ਹੈਗੇ, ਤੁਹਾਡੇ ਕੋਲ ਇਨਫੋਰਮੇਸ਼ਨ ਹੈਗੀ, ਸਾਨੂੰ ਦੱਸੋ, ਅਸੀਂ ਫੜਾਂਗੇ।
ਸਰਕਾਰਾਂ ਕੋਲੇ ਸਾਰੀਆਂ ਇਨਫੋਰਮੇਸ਼ਨਸ ਹੁੰਦੀਆਂ ਨੇ, ਬਸ ਸਰਕਾਰ ਇਸ ਦੇ ਵਿਰੁੱਧ ਕੋਈ ਐਕਸ਼ਨ ਹੀ ਨਹੀਂ ਲੈ ਰਹੀ।